ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਇਹ ਪਿੰਡ ਜੈ ਸਿੰਘ ਵਾਲਾ ਬਠਿੰਡਾ ਦਾ ਰਹਿਣ ਵਾਲਾ ਵਾਸੀ ਆ ਤੇ ਆਸੇ-ਪਾਸੇ ਪਿੰਡਾਂ 'ਚ ਇਹਨਾਂ ਦਾ ਨਾਮ ਪੂਰਾ ਹੀ ਆ ਬਾਬਾ ਬਾਜ਼, ਥੌਲੇ ਪਾਉਂਦਾ, ਸੱਪਾਂ ਦੇ ਡੰਗ ਚੂਸਦਾ। ਤੇ ਅੱਜ ਇਹਨਾਂ ਦੇ ਹਾਲਾਤ ਜਮਾਂ ਭੁੱਖੇ ਮਰਨ ਵਾਲੇ ਹੋਏ ਪਏ ਆ ਤੇ ਪਿੰਡ ਦਾ ਵੀ ਕੋਈ ਬਾਹਲੀ ਸਹਾਇਤਾ ਨਹੀਂ ਕਰ ਰਿਹਾ ਤੇ ਆਸੇ-ਪਾਸੇ ਵੀ ਜਦੋਂ ਮੱਥਾ ਟਿਕਾਈ ਵੀ ਕੋਈ ਜ਼ਿਆਦਾ ਨਹੀਂ ਹੁੰਦੀ ਬਾਬੇ ਨੂੰ, ਨਹੀਂ ਤਾਂ ਆਮ ਹੀ ਬਾਬਿਆਂ ਦੇ ਦੇਖੇ ਆਪਾਂ ਕੋਠੀਆਂ ਪੈ ਜਾਂਦੀਆਂ 2-2 ਸਾਲਾਂ ਦੇ, ਤੇ ਨਾ ਹੀ ਬਾਬਾ ਇਹ ਥੌਲਾ ਪਵਾਈ ਜਾਂ ਡੰਗ ਚੂਸੀ ਦੇ ਕੁਛ ਮੰਗਦਾ। ਤੇ ਬਾਬਾ ਜੀ, ਕਾਹਦੇ ਕਾਹਦੇ ਥੌਲੇ ਪਾ ਲੈਂਦੇ ਹੋ?
ਅਸੀਂ ਸੱਪ ਦੇ ਡੰਗੇ ਦਾ ਇਲਾਜ ਕਰਦੇ ਹਾਂ ਜੀ। ਟਾਈਫਾਇਡ ਦਾ ਪੱਕਾ ਇਲਾਜ ਹੈ, ਜਨੇਊ ਨਿਕਲਿਆ ਹੋਵੇ ਉਹਦਾ ਪੱਕਾ ਇਲਾਜ ਹੈ, ਸਿਰ ਦੁਖਦਾ ਹੋਵੇ, ਜਾੜ ਦੁਖਦੀ ਹੋਵੇ, ਕਨੇਡੂ ਨਿਕਲਿਆ ਹੋਵੇ, ਹਰ ਪ੍ਰਕਾਰ ਦਾ ਥੌਲਾ ਪੈਂਦਾ ਇੱਥੇ।
ਤੇ ਬਾਬਾ, ਕੇਰਾਂ ਸੱਪ ਦਾ ਜ਼ਹਿਰ ਚੂਸਦੇ ਤੈਨੂੰ ਵੀ ਜ਼ਹਿਰ ਚੜ੍ਹ ਗਿਆ ਸੀਗਾ?
ਨਹੀਂ, ਸਾਡੇ ਤੇ ਅਸਰ ਨਹੀਂ ਪੈਂਦਾ ਜੀ।
ਅੱਛਾ।
ਅਸੀਂ ਡੰਗ ਕਰਦੇ ਹਾਂ, ਮੰਨ ਲਓ।
ਹਾਂਜੀ।
ਛੰਨੇ 'ਚ ਕੱਢਦੇ ਆਂ, ਫੇਰ ਉਹਨੂੰ ਸਾਨੂੰ ਡੋਲ੍ਹਣ ਦੀ ਪਰਮਿਸ਼ਨ, ਅਸੀਂ ਪੀਣਾ ਹੁੰਦਾ ਜੀ ਉਹ।
ਠੀਕ ਹੈ ਜੀ, ਮੰਨ ਕੇ ਚਲੋ ਜ਼ਹਿਰ ਤੁਹਾਨੂੰ ਪੀਣਾ ਪੈਂਦਾ।
ਪੀਣਾ ਪੈਂਦਾ ਜੀ, ਸਾਡਾ ਤਾਂ ਅੰਮ੍ਰਿਤ ਪਿਆਲਾ ਉਹ।
ਠੀਕ ਹੈ ਜੀ। ਤੇ ਬਾਬਾ ਜੀ ਦਾ ਘਰ ਵੀ ਬਸ ਇੱਕ ਕਮਰਾ ਹੀ ਹੈ ਤੇ ਕੋਈ ਬਾਹਲਾ ਚੰਗਾ ਹਾਲਾਤ ਨਹੀਂ ਬਾਬੇ ਦੇ। ਚਾਰ ਪੰਜ ਬਾਬੇ ਦੇ ਜਵਾਕ ਨੇ ਤੇ ਬਾਕੀ ਥੌਲਿਆਂ ਵਾਲੇ ਕਹਿੰਦੇ ਆ ਵੀ ਤੁਸੀਂ ਘਰੇ ਰਹੋ, ਪਰ ਬਾਬਾ ਵੀ ਹੁਣ ਦਿਹਾੜੀਦਾਰ ਬੰਦਾ, ਘਰ ਚਲਾਉਣਾ ਪੈਂਦਾ ਤੇ ਦਿਹਾੜੀ ਜਾਣਾ ਪੈਂਦਾ, ਬਾਬਾ ਘਰੇ ਰਹਿ ਨਹੀਂ ਸਕਦਾ। ਤੇ ਇਸ ਕਰਕੇ ਬਈ ਸਾਰਿਆਂ ਨੂੰ ਬੇਨਤੀ ਆ ਵੀ ਬਾਬੇ ਦਾ ਤੁਹਾਨੂੰ ਘਰ ਦਿਖਾ ਦਿੰਨੇ ਆ ਤੇ ਵੱਧ ਤੋਂ ਵੱਧ ਮਦਦ ਕਰੋ ਬਾਬੇ ਦੀ। ਆਹ ਬਾਬੇ ਦਾ ਘਰ ਆ ਜੀ ਤੇ ਆਹ ਇੱਕ ਕਮਰਾ ਤੇ ਇੱਕ ਮੈੜੀ ਆ ਬਾਬੇ ਦੀ। ਤੇ ਸਾਰਿਆਂ ਨੂੰ ਬਾਈ ਬੇਨਤੀ ਆ, ਵੱਧ ਤੋਂ ਵੱਧ ਮਦਦ ਕਰੋ। ਤੁਹਾਨੂੰ ਅਕਾਊਂਟ ਨੰਬਰ ਤੇ ਮੋਬਾਈਲ ਨੰਬਰ ਇਹਦੇ ਵਿੱਚ ਹੀ ਦਿੱਤਾ ਜਾਊਗਾ ਤੇ 24 ਘੰਟੇ ਬਾਈ ਬਾਬਾ ਥੌਲੇ ਪਾਉਂਦਾ, ਜਦੋਂ ਮਰਜ਼ੀ ਆਓ, ਕੋਈ ਚੱਕਰ ਨਹੀਂ। ਠੀਕ ਹੈ ਬਾਈ।
ਇਹਨਾਂ ਦੀ ਸਹਾਇਤਾ ਨਹੀਂ ਕਰ ਸਕਦਾ, ਉਹ ਸਿਰਫ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਸ ਕਾਰਨ ਇਹ ਵੀਡੀਓ ਜੋ ਇਹਨਾਂ ਦੀ ਸਹਾਇਤਾ ਕਰਨਾ ਚਾਹ ਰਿਹਾ, ਉਹ ਉਹਦੇ ਕੋਲ ਚਲੀ ਜਾਵੇ। ਧੰਨਵਾਦ।